ਹੁਸ਼ਿਆਰਪੁਰ ਸ਼ਹਿਰ 'ਚ ਚੋਰੀਆਂ ਦਾ ਆਤੰਕ ਰੁਕਣ ਦਾ ਨਾਂ ਨਹੀਂ ਲੈ ਰਿਹਾ ਹੈ। ਜਿਸ ਤਰ੍ਹਾਂ ਨਾਲ ਰੋਜ਼ਮਰਰਾ ਦੇ ਦਿਨਾਂ 'ਚ ਮੋਟਰਸਾਈਕਲਾਂ ਦਾ ਚੋਰੀ ਹੋਣਾ ਨਿਰੰਤਰ ਜਾਰੀ ਹੈ, ਉਸ ਤੋਂ ਇੰਜ ਜਾਪਦਾ ਹੈ ਕਿ ਹੁਸ਼ਿਆਰਪੁਰ ਸ਼ਹਿਰ ਚੋਰਾਂ ਦਾ ਹੁਣ ਮਨਪਸੰਦੀਦਾ ਸ਼ਹਿਰ ਬਣ ਕੇ ਰਹਿ ਗਿਆ ਹੋਵੇ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਸੈਸ਼ਨ ਚੌਕ ਨਜ਼ਦੀਕ ਸਥਿਤ ਨਾਰਦ ਹਸਪਤਾਲ 'ਚ ਵਿਅਕਤੀ ਨੂੰ ਮਰੀਜ਼ ਵੇਖਣ ਆਉਣਾ ਉਸ ਵਕਤ ਮਹਿੰਗਾ ਪੈ ਗਿਆ, ਜਦੋਂ ਹਸਪਤਾਲ ਬਾਹਰ ਖੜਾ ਉਸ ਦਾ splendor motorcycle ਚੋਰ ਚੋਰੀ ਕਰਕੇ ਲੈ ਗਏ ਤੇ ਉਕਤ ਵਿਅਕਤੀ ਨੂੰ ਉਸ ਚੋਰੀ ਦਾ ਉਸ ਵਕਤ ਪਤਾ ਲੱਗਿਆ ਜਦੋਂ ਉਹ ਮਰੀਜ਼ ਨੂੰ ਵੇਖਣ ਤੋਂ ਬਾਅਦ ਵਾਪਸ ਆਇਆ। ਜਾਣਕਾਰੀ ਦਿੰਦਿਆਂ ਪੀੜਤ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਪਿੰਡ ਗੋਪਾਲੀਆਂ ਦੇ ਰਹਿਣ ਵਾਲੇ ਨੇ ਤੇ ਇੱਕ ਦਸੰਬਰ ਨੂੰ ਹੁਸ਼ਿਆਰਪੁਰ ਦੇ ਸੈਸ਼ਨ ਚੌਕ ਨਜ਼ਦੀਕ ਸਥਿਤ ਨਾਰਦ ਹਸਪਤਾਲ ਵਿਖੇ ਮਰੀਜ਼ ਨੂੰ ਵੇਖਣ ਲਈ ਆਏ ਹੋਏ ਸੀ ਤੇ ਇਸ ਦੌਰਾਨ ਜਦੋਂ ਉਹ ਮਰੀਜ਼ ਵੇਖ ਕੇ ਬਾਹਰ ਆਏ ਤਾਂ ਉਦੋਂ ਤੱਕ motorcycle ਚੋਰੀ ਹੋ ਚੁੱਕਿਆ ਸੀ। ਚੋਰੀ ਦੀ cctv video ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੋ ਚੋਰ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਚਿਹਰੇ ਵੀ ਦਿਖਾਈ ਦੇ ਰਹੇ ਨੇ। video 'ਚ ਵੇਖਿਆ ਜਾ ਸਕਦਾ ਹੈ ਕਿ ਇੱਕ ਐਕਟਿਵਾ ਤੇ ਸਵਾਰ ਹੋ ਕੇ ਦੋ ਨੌਜਵਾਨ ਆਉਂਦੇ ਨੇ, ਜਿਨ੍ਹਾਂ 'ਚੋਂ ਇੱਕ ਨੌਜਵਾਨ ਸੜਕ ਪਾਰ ਕਰਕੇ ਆਉਂਦਾ ਹੈ ਤਾਂ motorcycle ਨੂੰ ਬੜੀ ਆਰਾਮੀ ਦੇ ਨਾਲ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਪੀੜਤ ਨੇ ਦੱਸਿਆ ਕਿ ਉਸ ਦਾ motorcycle ਦੋ ਹਜ਼ਾਰ ਤੇਰਾਂ ਮਾਡਲ ਸੀ ਤੇ ਇਸ ਦੀ ਸ਼ਿਕਾਇਤ ਥਾਣਾ ਸਿਟੀ police ਨੂੰ ਦੇ ਦਿੱਤੀ ਗਈ ਹੈ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਮੇਰਾ ਨਾਮ ਦਲ- ਦਲਜੀਤ ਸਿੰਘ ਜੀ, ਪਿੰਡ ਕਪਾਲੀਆਂ ਜੀ।
ਕਿਹੜਾ ਪਿੰਡ ਹੈ ਜੀ? ਠੀਕ ਹੈ ਜੀ। ਦਲਜੀਤ ਸਿੰਘ ਜੀ, ਕੀ ਤੁਹਾਡੇ ਨਾਲ ਚੋਰੀ ਦੀ ਵਾਰਦਾਤ ਵਾਪਰੀ ਹੈ ਜੀ?
ਮੇਰੇ ਇੱਦਾਂ ਜੀ ਵੀ ਹੈ, ਆਪਣੇ ਹਸਪੀਟਲ ਆਇਆ ਸੀ ਜੀ ਨਾਰਦ, ਅਤੇ ਉੱਥੇ ਮੈਂ ਬਾਰਾਂ ਕੁ ਵਜੇ ਆਇਆ ਸੀ ਜੀ, ਅਤੇ ਡੇਢ ਡੇਢ ਵਜੇ ਮੇਰਾ ਜਾਣੀ ਕਿ motorcycle ਉੱਥੋਂ, ਜਿਸ ਵੇਲੇ ਮੈਂ ਬਾਹਰ ਆਇਆ ਜਾਣੀ ਕਿ ਤਿੰਨ ਕੁ ਵਜੇ ਆਇਆ ਵਾਪਸ, ਤਾਂ ਜਦ ਦੇਖਿਆ ਤਾਂ motorcycle ਉੱਥੇ ਹੈ ਨਹੀਂ ਸੀ ਜੀ।
ਠੀਕ ਹੈ ਜੀ। ਤੇ ਸੀ ਹਾਂਜੀ।
ਅਤੇ ਅਤੇ ਜਦ ਦੁਬਾਰਾ ਅਸੀਂ video ਕਢਾਈ ਤਾਂ ਉੱਥੋਂ ਪਤਾ ਲੱਗਾ ਵੀ ਡੇਢ ਵਜੇ ਜਾਣੀ ਕਿ motorcycle ਚੱਕ ਕੇ ਲੈ ਗਿਆ ਜੀ।
ਠੀਕ ਹੈ। cctv ਅੰਕਲ ਜੀ ਕਢਾਈ, ਉਹਦੇ ਵਿੱਚ ਕੀ ਨਜ਼ਰ ਆ ਰਿਹਾ ਜੀ?
ਉਹਦੇ ਵਿੱਚ ਇੱਦਾਂ ਵੀ video ਦਾ ਸਾਫ਼ ਆਈ ਨਜ਼ਰ ਆ ਰਹੀ ਆ ਜੀ ਵੀ ਦੋ ਬੰਦੇ ਆਏ ਆ ਜੀ ਅਤੇ ਐਕਟਿਵਾ 'ਤੇ, ਤਾਂ ਇੱਕ ਬੰਦਾ ਜਿਹੜਾ ਆ ਉਹ ਇੱਕ ਉੱਥੇ ਰਿਹਾ ਤਾਂ ਇੱਕ ਦੂਆ ਚੱਕ ਕੇ motorcycle ਲੈ ਗਿਆ ਜੀ।
ਠੀਕ ਹੈ ਜੀ। ਤੇ ਐਕਟਿਵਾ ਤੇ ਸੀਗੇ ਜੀ?
ਹਾਂਜੀ, ਦੋ ਜਾਣੇ ਸੀ ਜੀ ਇਹ।
ਕਿੰਨੇ ਮੁੰਡੇ ਸੀਗੇ ਉੱਤੇ? ਇਹ ਕਦੋਂ ਦੀ ਗੱਲ ਹੈ ਅੰਕਲ ਜੀ?
ਇਹ ਉਹੀ ਇਹ ਆਪਣੀ ਪਹਿਲੀ ਤਰੀਕ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ police ਨੂੰ ਕੰਪਲੇਂਟ ਦੇ ਦਿੱਤੀ ਹੈ ਜੀ?
ਹਾਂਜੀ, ਦੇ ਦਿੱਤੀ ਜੀ ਉਹਨੂੰ police ਨੂੰ ਕੰਪਲੇਂਟ ਦਿੱਤੀ, ਉਹ ਕਹਿੰਦੇ ਜੀ ਕਰਦੇ ਕਾਰਵਾਈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਤੇ ਕੀ ਕਹਿੰਦੀ police ਹੁਣ? ਅੱਜ ਕਿੰਨੇ ਦਿਨ ਹੋ ਗਏ ਜੀ?
ਅੱਜ ਪੰਜ ਦਿਨ ਹੋ ਗਿਆ ਜੀ।
ਠੀਕ ਹੈ ਜੀ। ਤੇ ਕਿਹੜਾ ਮਾਡਲ ਸੀਗਾ ਅੰਕਲ ਜੀ motorcycle?
ਇਹ ਤੇਰਾਂ ਮਾਡਲ ਸੀ ਜੀ,
ਅਹ ਕਿਹੜਾ motorcycle ਸੀਗਾ?
ਇਹ splendor ਸੀ ਜੀ।
ਠੀਕ ਹੈ ਜੀ। ਤੁਸੀਂ ਇਹ ਕਿਹੜੇ ਹਸਪਤਾਲ ਆਏ ਸੀਗੇ ਉੱਥੇ?
ਨਾਰਦ ਹਸਪਤਾਲ ਆਏ ਸੀ ਜੀ।
ਅੱਛਾ, ਮਰੀਜ਼ ਨੂੰ ਦੇਖਣ ਆਏ ਸੀਗੇ। ਤੇ ਕਿੰਨੀ ਕੁ ਦੇਰ ਤੇ ਕਿੰਨਾ ਕੁ ਟਾਈਮ ਤੁਸੀਂ ਰੁਕੇ ਸੀ ਹਸਪਤਾਲ?
ਹਾਂਜੀ, ਮਰੀਜ਼ ਨੂੰ। ਮੈਂ ਹਸਪਤਾਲ ਤਿੰਨ ਕੁ ਘੰਟੇ ਰੁਕਿਆ ਸੀ ਜਿੱਦਾਂ।
ਠੀਕ ਹੈ ਜੀ। ਕਿੰਨੇ ਕੁ ਵਜੇ ਚੱਕ ਹੋਇਆ ਸੀਗਾ ਜੀ?
ਇਹ ਡੇਢ ਵਜੇ ਚੱਕ ਹੋਇਆ ਜੀ, ਡੇਢ ਕੁ ਵਜੇ ਦੇ ਕਰੀਬ।
ਅੱਛਾ ਅੱਛਾ, ਚਲੋ ਕੀ ਮੰਗ ਕਰਦੇ ਹੋ police ਪ੍ਰਸ਼ਾਸਨ ਤੋਂ?
ਮੈਂ ਤਾਂ ਇਹ ਮੰਗ ਕਰਦਾ ਜੀ ਵੀ ਮੇਰਾ motorcycle ਦਵਾਇਆ ਜਾਵੇ।
ਕਾਰੋਬਾਰ ਕੀ ਕਰਦੇ ਹੋ ਅੰਕਲ ਜੀ?
ਇਹ ਖੇਤੀ ਕਰਦਾ ਜੀ ਮੈਂ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਗਪਾਲੀਆਂ ਜੀ।